ਦੋਸਤੋ, ਇਸ ਦੁਨੀਆ ਵਿੱਚ ਕੁਝ ਵੀ ਅਸੰਭਵ ਨਹੀਂ ਹੁੰਦਾ। ਜਦੋਂ ਤੱਕ ਉਹ ਨਹੀਂ ਹੁੰਦਾ, ਸਾਨੂੰ ਅਸੰਭਵ ਲੱਗਦਾ ਹੈ ਕਿ ਇਹ ਹੋ ਹੀ ਨਹੀਂ ਸਕਦਾ, ਪਰ ਜਦੋਂ ਹੋ ਜਾਂਦਾ ਹੈ, ਫਿਰ ਉਹ ਰਸਤਾ ਬਣ ਜਾਂਦਾ ਹੈ। ਦੁਨੀਆ ਵਿੱਚ ਅਜਿਹੀਆਂ ਹਜ਼ਾਰਾਂ ਉਦਾਹਰਨਾਂ ਹੈ ਜਿਹੜੀਆਂ ਸਾਨੂੰ ਇਹ ਲੱਗਦਾ ਸੀ ਕਿ ਇਹ ਹੋ ਹੀ ਨਹੀਂ ਸਕਦਾ। ਉਦਾਹਰਨ ਵਜੋਂ ਮਾਊਂਟ ਐਵਰੈਸਟ ਦੀ ਚੋਟੀ ਹੈ। ਮਨੁੱਖ ਸੋਚ ਹੀ ਨਹੀਂ ਸਕਦਾ ਸੀ ਕਿ ਇੱਥੇ ਚੜ੍ਹ ਸਕਦਾ ਹੈ, ਪਰ ਜਦੋਂ ਮਨੁੱਖ ਚੜ੍ਹਨਾ ਸ਼ੁਰੂ ਕਰਦਾ ਹੈ ਤਾਂ ਉਹ ਜਜ਼ਬਾ, ਹੌਸਲਾ, ਜਨੂੰਨ, ਇਹ ਸਾਰੀਆਂ ਚੀਜ਼ਾਂ ਨੂੰ ਨਾਲ ਲੈ ਕੇ ਚੱਲਦਾ ਹੈ, ਤਾਂ ਫਿਰ ਉਹ ਕੰਮ ਕਰਕੇ ਦਿਖਾ ਦਿੰਦਾ ਹੈ ਕਿ ਆਹ ਦੇਖੋ, ਦੁਨੀਆ ਦਾ ਜਿਹੜਾ ਵੀ ਅਸੰਭਵ ਕੰਮ ਹੈ, ਉਹ ਮੈਂ ਕਰਕੇ ਦਿਖਾਇਆ ਹੈ। ਹੋਰ ਉਦਾਹਰਨ, ਕ੍ਰਿਕਟ ਜਗਤ ਦੇ ਵਿੱਚ 100 ਸੈਂਚਰੀ ਦਾ ਸ਼ਤਕ ਨਹੀਂ ਲੱਗ ਸਕਦਾ, 100 ਸੈਂਚਰੀਆਂ ਨਹੀਂ ਬਣ ਸਕਦੀਆਂ, ਇਹ ਮਿੱਥ ਬਣੀ ਹੋਈ ਸੀ। ਹੋਰ ਉਦਾਹਰਨ, 6 ਓਵਰਾਂ ਵਿੱਚ, ਇੱਕ ਓਵਰ ਦੇ ਵਿੱਚ 6 ਬਾਲਾਂ ਹੁੰਦੀਆਂ ਅਤੇ 6 ਬਾਲਾਂ 'ਤੇ 6 ਛੱਕੇ ਮਾਰਨੇ ਅਸੰਭਵ ਸੀ, ਪਰ ਉਹ ਯੋਧਿਆਂ ਨੇ ਕਰਕੇ ਦਿਖਾਇਆ। ਦੁਨੀਆ ਦਾ ਸਭ ਤੋਂ ਅਸੰਭਵ ਕੰਮ ਮਨੁੱਖ ਕਰ ਸਕਦਾ ਹੈ। ਮਨੁੱਖ ਸੋਚਦਾ ਸੀ ਕਿ ਚੰਦ 'ਤੇ ਨਹੀਂ ਜਾ ਸਕਦਾ, ਤਾਂ ਮਨੁੱਖ ਦੀ ਇਹ ਆਸ਼ਾ, ਮਨੁੱਖ ਦੀ ਇਹ ਇੱਛਾ ਵੱਧ ਤੋਂ ਵੱਧ ਜਾਣਨ ਦੀ ਉਸ ਨੂੰ ਚੰਨ 'ਤੇ ਵੀ ਲੈ ਕੇ ਗਈ ਹੈ। ਇਸ ਕਰਕੇ ਤੁਸੀਂ ਜਿੰਨੀਆਂ ਮਰਜ਼ੀ ਉਦਾਹਰਨਾਂ ਲੈ ਲਓ, ਜਿਹੜਾ ਕੰਮ ਮਨੁੱਖ ਨੂੰ ਅਸੰਭਵ ਲੱਗਦਾ ਸੀ, ਉਹ ਮਨੁੱਖ ਨੇ ਕਰਕੇ ਦਿਖਾਇਆ। ਪਰ ਜਦੋਂ ਉਹ ਕਰ ਲੈਂਦਾ ਹੈ, ਉਹ ਇੱਕ ਰਸਤਾ ਕ੍ਰੀਏਟ ਕਰ ਦਿੰਦਾ ਹੈ, ਰਸਤਾ ਬਣਾ ਲੈਂਦਾ ਹੈ, ਫਿਰ ਉਹ 'ਤੇ ਲੋਕ ਤੁਰਨਾ ਸ਼ੁਰੂ ਕਰਦੇ ਆ। ਇਹ ਅਸੰਭਵ ਲੱਗਦਾ ਸੀ ਕਿ ਹਜ਼ਾਰਾਂ ਮੀਲ ਦੂਰ ਬੈਠੇ ਲੋਕ ਆਹਮੋ ਸਾਹਮਣੇ ਗੱਲਾਂ ਕਰਨਗੇ। ਜਦੋਂ ਪਹਿਲੀ ਵਾਰ ਕਿਸੇ ਨੇ ਕਿਹਾ ਹੋਊਗਾ ਤਾਂ ਲੋਕਾਂ ਨੇ ਮਜ਼ਾਕ ਉਡਾਇਆ ਹੋਊਗਾ, ਇਹ ਕਿਵੇਂ ਹੋ ਸਕਦਾ? ਅਤੇ ਅੱਜ ਅਸੀਂ ਹਰ ਰੋਜ਼ ਵੀਡੀਓ ਕਾਲ 'ਤੇ ਗੱਲਾਂ ਕਰਦੇ ਹਾਂ। ਲੋਕ ਸੋਚਦੇ ਸੀ ਕਿ ਅਜਿਹਾ ਨਹੀਂ ਹੋ ਸਕਦਾ, ਅਜਿਹਾ ਨਹੀਂ ਹੋ ਸਕਦਾ, ਪਰ ਉਹਨਾਂ ਨੇ ਕਰਕੇ ਦਿਖਾਇਆ। ਇਹ ਕਰਨ ਵਾਸਤੇ ਮਨੁੱਖ ਨੂੰ ਜਜ਼ਬਾ ਚਾਹੀਦਾ, ਜਨੂੰਨ ਚਾਹੀਦਾ, ਸ਼ਿੱਦਤ ਚਾਹੀਦੀ ਹੈ ਅਤੇ ਆਪਦੇ ਕੰਮ ਪ੍ਰਤੀ ਡੈਡੀਕੇਸ਼ਨ ਚਾਹੀਦੀ ਹੈ, ਫੇਰ ਹੁੰਦਾ ਹੈ। ਤੁਸੀਂ ਜਿੰਨੀਆਂ ਮਰਜ਼ੀ ਉਦਾਹਰਨਾਂ ਲੈ ਲਓ। ਬਲਬ ਦੀ ਕਾਢ ਕੱਢਣ ਵਾਲੇ ਨੇ 9999 ਵਾਰ ਐਕਸਪੈਰੀਮੈਂਟ ਕੀਤਾ ਸੀ, ਪਰ ਉਸਨੇ ਕਰਕੇ ਦਿਖਾਇਆ। ਇਹ ਅਸੰਭਵ ਕੰਮ ਸੀ। ਹਰ ਰੋਜ਼ ਕੋਈ ਲੋਕ ਇਕੱਠੇ ਹੁੰਦੇ, ਰੌਲਾ ਪਾ ਕੇ ਮੁੜ ਜਾਂਦੇ ਕਿ ਪਾਗਲ ਹੈ, ਲੋਕਾਂ ਨੂੰ ਪਾਗਲ ਬਣਾ ਰਿਹਾ ਹੈ। ਦੋਸਤੋ, ਸੋਚ ਕੇ ਦੇਖੋ, ਜੇ ਉਹ ਇਹ ਫੈਸਲਾ ਨਾ ਲੈਂਦਾ, ਅੱਜ ਅਸੀਂ ਰੌਸ਼ਨੀ ਵਿੱਚ ਜਿਹੜੀ ਅਸੀਂ ਮਾਰ ਰਹੇ ਹਾਂ, ਇਹ ਹੁੰਦੀ ਸਾਡੇ ਕੋਲੇ? ਇਸ ਕਰਕੇ ਕੋਈ ਵੀ ਕੰਮ ਅਸੰਭਵ ਨਹੀਂ ਹੁੰਦਾ। ਸਿਰਫ ਮਨੁੱਖ ਦੀ ਸੋਚ ਹੈ ਜਿਹੜੀ, ਉਹ ਉਸ ਨੂੰ ਕੰਮ ਕਰਨ ਜਾਂ ਨਾ ਕਰਨ ਵਾਸਤੇ ਪ੍ਰੇਰਿਤ ਕਰਦੀ ਹੈ। ਤੁਸੀਂ ਕੋਈ ਮਰਜ਼ੀ ਕੰਮ ਸੋਚ ਲਓ। ਰਾਈਟ ਭਰਾਵਾਂ ਨੇ ਕਿਹਾ ਸੀ ਕਿ ਅਸੀਂ ਉੱਪਰ ਉੱਡਾਂਗੇ ਪੰਛੀਆਂ ਦੀ ਤਰ੍ਹਾਂ, ਤਾਂ ਲੋਕਾਂ ਨੇ ਮਜ਼ਾਕ ਬਣਾਇਆ ਕਿ ਪਾਗਲ ਬੰਦੇ ਆ। ਤਾਂ ਉਹਨਾਂ ਨੇ ਇੰਨਾ ਜ਼ਿਆਦਾ ਮਿਹਨਤ ਕੀਤੀ, ਇੰਨਾ ਜ਼ਿਆਦਾ ਆਪਦਾ ਜਿਹੜਾ ਡੈਡੀਕੇਸ਼ਨ ਹੈ, ਆਪਦੀ ਜਿਹੜੀ ਸਮਰੱਥਾ ਹੈ, ਉਹਨਾਂ ਦੇ ਆਧਾਰ 'ਤੇ ਉਸਨੇ ਇੱਕ ਜਹਾਜ਼ ਬਣਾਇਆ ਅਤੇ ਮਨੁੱਖ ਨੂੰ ਉੱਡਣਾ ਸ਼ੁਰੂ ਕੀਤਾ। ਅਤੇ ਅੱਜ ਅਸੀਂ ਦੇਖੋ ਤੁਸੀਂ ਕਿੱਥੇ ਕਿੱਥੇ ਉੱਡ ਕੇ ਤੁਰੇ ਫਿਰਦੇ ਹਾਂ। ਜਿੰਨੀਆਂ ਮਰਜ਼ੀ ਉਦਾਹਰਨਾਂ ਲੈ ਲਓ ਦੋਸਤੋ, ਮੇਰੇ ਕੋਲ ਹਜ਼ਾਰਾਂ ਅਜਿਹੀਆਂ ਉਦਾਹਰਨਾਂ ਹੈ ਜਿਹੜੀਆਂ ਕਿ ਅਸੰਭਵ ਲੱਗਦੀਆਂ ਸੀ ਕਿ ਆਹ ਹੋ ਨਹੀਂ ਸਕਦਾ, ਪਰ ਉਹ ਮਨੁੱਖ ਨੇ ਕਰਕੇ ਦਿਖਾਇਆ। ਇਸ ਕਰਕੇ ਤੁਸੀਂ ਜੋ ਵੀ ਕੰਮ ਕਰ ਰਹੇ ਹੋ, ਉਹਦੇ ਵਿੱਚ ਪਹਿਲਾਂ ਤਾਂ ਆਪਣੇ ਆਪ 'ਤੇ ਭਰੋਸਾ ਰੱਖੋ ਕਿ ਮੈਂ ਇਹ ਕੰਮ ਕਰ ਸਕਦਾ। ਸਭ ਤੋਂ ਵੱਡਾ ਭਰੋਸਾ ਸਾਡਾ ਸੈਲਫ ਕੌਨਫੀਡੈਂਸ ਹੁੰਦਾ ਕਿ ਮੈਂ ਇਹ ਕਰ ਸਕਦਾ ਹਾਂ। ਫਿਰ ਉਹ ਕੰਮ ਅਸੰਭਵ ਹੁੰਦਾ ਹੈ, ਫਿਰ ਉਹ ਕੰਮ ਅਸੰਭਵ ਕੰਮ ਵੀ ਸੰਭਵ ਬਣ ਜਾਂਦਾ ਹੈ। ਧੰਨਵਾਦ ਦੋਸਤੋ।